ਕਿਉਂਕਿ ਅਸੀਂ ਦੇਖਦੇ ਰਹਿੰਦੇ ਹਾਂ ਲੁਧਿਆਣਾ ਰਿਲੇਟਡ ਕੰਟੈਂਟ, ਤੇ ਜਦੋਂ ਇਹ ਗਾਣੇ ਦੇ ਬੋਲ ਸੁਣੇ ਤੇ ਤੁਸੀਂ ਕਾਫੀ ਸਪੌਟਸ ਮੈਂਸ਼ਨ ਕੀਤੇ ਆ, you know ਹਰ ਇੱਕ ਜਿਹੜਾ ਸਾਊਥ ਸਿਟੀ ਹੋ ਗਿਆ, ਫਿਰ ਤੁਹਾਡਾ ਗ੍ਰੈਂਡ ਵਾਕ ਹੋ ਗਿਆ, ਹਰ ਇੱਕ ਚੀਜ਼ ਨਾਲ ਜਿਹੜਾ ਤੁਹਾਡਾ ਇਹ ਲੱਗ ਰਿਹਾ ਕਿ ਤੁਸੀਂ ਲੁਧਿਆਣੇ ਕਾਫੀ ਰਹੇ ਹੋ, ਤੇ ਥੋੜਾ ਦੱਸੋ ਆਪਣਾ ਜਿਹੜਾ ਲੁਧਿਆਣੇ ਦਾ ਐਕਸਪੀਰੀਅੰਸ ਰਿਹਾ।
ਹਾਂ ਹਾਂ ਹਾਂਜੀ, ਮੈਂ ਮੈਂ ਬੌਰਨ ਬ੍ਰੌਟ ਅਪ, ਮੈਂ ਲੁਧਿਆਣੇ ਦਾ ਹੀ ਹਾਂ ਜੀ। ਮੈਂ ਮੇਰਾ ਪਿੰਡ ਹੈਗਾ ਪਿੰਡ ਉੱਚੀ ਮੰਗਲੀ, ਅਹ ਕੁਹਾੜੇ ਦੇ ਕੋਲੇ, ਚੰਡੀਗੜ੍ਹ ਰੋਡ ਤੇ। ਤੇ ਮੇਰੀ ਸਕੂਲਿੰਗ ਹੋ ਗਈ ਤੇ ਮੇਰਾ ਮਤਲਬ ਕਿ ਸਾਰਾ ਮਤਲਬ ਅਹ ਤਿੰਨ ਕੁ ਸਾਲ ਹੋਏ ਨੇ ਮੈਨੂੰ, ਤਿੰਨ ਚਾਰ ਸਾਲ ਮੈਨੂੰ ਇੱਥੇ ਮੋਹਾਲੀ ਮੂਵ ਹੋਏ ਨੂੰ, ਪਰ ਉਹ ਤੋਂ ਪਹਿਲਾਂ ਮੈਂ ਮਤਲਬ ਲੁਧਿਆਣੇ ਹੀ ਸੀ ਮੈਂ।
ਹੂੰ ਹੂੰ
ਤੇ ਲੁਧਿਆਣੇ ਦੇ ਬਾਰੇ ਬਾਕੀ ਮੈਨੂੰ ਐਂ ਲੱਗਦਾ ਕਿ ਹਜੇ
ਅੱਛਾ, ਤੇ ਤੁਹਾਡੇ ਹੋਰ ਵੀ Song, ਕਿਉਂਕਿ ਮੈਂ ਤੁਹਾਡਾ ਇਹ ਪਹਿਲਾ Song ਸੁਣਿਆ।
ਹਾਂਜੀ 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 ਨਹੀਂ ਮੈਂ
ਮੈਂ ਪਹਿਲਾਂ ਜਿਹੜੇ ਲੋਕ ਜੁੜੇ ਉਹਨਾਂ ਨੂੰ ਦੱਸ ਦਵਾਂ ਕਿ ਪ੍ਰਭ ਜਿਹੜਾ ਗਾਣਾ ਲੈ ਕੇ ਆਇਆ ਸਾਡਾ ਸ਼ਹਿਰ ਲੁਧਿਆਣਾ ਨੀ, ਮੈਂ ਬੋਲ ਸ਼ਾਇਦ ਇੱਕ ਅੱਧਾ ਉੱਤੇ ਥੱਲੇ ਕਰ ਸਕਦਾ। ਟਾਈਟਲ ਕੀ ਹੈ Song ਦਾ ਪ੍ਰਭ ਜੀ?
ਟਾਈਟਲ ਹੈਗਾ ਜੀ Hometown PB ਦਸ।
ਅੱਛਾ, Hometown PB ਦਸ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਇਹ ਗੀਤ ਹੋ ਰਿਹਾ, ਖਾਸ ਕਰਕੇ ਲੁਧਿਆਣੀਆਂ ਲੁਧਿਆਣਵੀਆਂ ਨੇ ਕਰ ਦਿੱਤਾ ਤੇ ਪੂਰੇ ਪੰਜਾਬ ਦੇ ਵਿੱਚ ਹੀ ਇਹ ਗਾਣਾ ਜਿਹੜਾ ਹੈ ਕਾਫੀ ਜ਼ਿਆਦਾ ਹਿੱਟ ਚੱਲ ਰਿਹਾ।
ਹਾਂਜੀ
ਤੇ ਮੈਂ ਤਾਂ ਖਾਲੀ ਇੰਸਟਾ ਤੇ ਦੇਖ ਰਿਹਾ ਸੀ, ਹੁਣ ਲੋਕਾਂ ਦੀ ਗੱਡੀਆਂ 'ਚ ਵੀ ਵੱਜਦਾ ਮੈਂ ਸੁਣਿਆ, ਤੇ ਮੈਂ ਕਿਹਾ ਚਲੋ ਮੈਂ ਪ੍ਰਭ ਦੇ ਨਾਲ ਗੱਲ ਕਰਦਾ, ਕਿਉਂਕਿ ਬਹੁਤ ਅੱਛਾ, ਕਿਉਂਕਿ ਜਦੋਂ ਨਵੀਂ ਕੋਈ ਇਦਾਂ ਦੀ ਚੀਜ਼ ਸੁਣੀ ਦੀ ਹੈ ਨਾ ਤਾਂ ਬੜੀ ਕ੍ਰੀਏਟਿਵ ਚੀਜ਼ ਲੱਗੀ।
ਹਾਂਜੀ
ਕਾਫੀ ਲੋਕੀ ਇਹਦੇ ਬਾਰੇ ਸੋਚ ਰਹੇ ਸੀਗੇ ਕੁਝ ਇਦਾਂ ਦਾ ਪੂਰਾ ਫੁੱਲੀ ਡੈਡੀਕੇਟਿਡ Song ਲੁਧਿਆਣੇ ਲਈ ਬਣਾਇਆ ਜਾਵੇ। ਹਾਲਾਂਕਿ ਬੜੇ ਜਿਹੜੇ Song ਨੇ ਲੁਧਿਆਣਾ ਦਾ ਮੈਂਸ਼ਨ ਤਾਂ ਬੜੇ ਗਾਣਿਆਂ ਦੇ ਵਿੱਚ ਹੈਗਾ। ਪਹਿਲਾਂ ਤਾਂ ਤੂੰ ਲੁਧਿਆਣਾ ਵੀ ਨਹੀਂ ਟੱਪਿਆ, ਇਦਾਂ ਦੇ ਵੀ ਗਾਣੇ ਸੈਟਰਡੇ ਸੈਟਰਡੇ ਕਰਕੇ ਆਇਆ।
ਹਾਂਜੀ
ਫਿਰ ਜਸ ਜਸਵੀਰ ਜੱਸੀ ਦਾ ਚੰਨੋ ਦਾ ਜਦੋਂ ਜਵਾਨੀ ਵਿੱਚ ਪੈਰ ਪੈ ਗਿਆ, ਲੁਧਿਆਣੇ ਦੇ ਵਿੱਚ ਮੁੰਡਿਆਂ 'ਚ ਵੈਰ ਪੈ ਗਿਆ, ਸਮਥਿੰਗ ਲਾਈਕ that.
ਹਾਂਜੀ
So ਬਟ ਤੁਹਾਡਾ fully dedicated to Ludhiana, you know each and everything.
ਹਾਂਜੀ ਹਾਂਜੀ ਹਾਂਜੀ
So why did you choose to do that? ਤੁਹਾਨੂੰ ਕਿਉਂ ਲੱਗਿਆ ਕਿ ਤੁਹਾਨੂੰ ਇਹ ਗਾਣਾ ਕੱਢਣਾ ਚਾਹੀਦਾ?
ਹਾਂਜੀ, ਅਹ ਜਿੱਦਾਂ ਤੁਸੀਂ ਦੱਸਿਆ ਨਾ ਕਿ ਵੀ ਹਾਂ, ਜਿੱਦਾਂ ਵੀ ਜ਼ਿਕਰ ਜ਼ਰੂਰ ਹੁੰਦਾ ਸੀਗਾ ਲੁਧਿਆਣੇ ਦਾ ਹਨਾ ਗਾਣਿਆਂ 'ਚ, ਤੇ ਮੈਂ ਵੀ ਉਹੀ ਚੀਜ਼ ਮਤਲਬ ਸਟਾਰਟਿੰਗ ਤੋਂ ਮਤਲਬ ਕਿ ਕਿਤੇ ਨਾ ਕਿਤੇ ਆਬਜ਼ਰਵ ਕਰਦਾ ਸੀਗਾ ਕਿ ਵੀ ਹਾਂ, ਨਾਮ ਜ਼ਰੂਰ ਲੈਂਦੇ ਨੇ ਸਾਰੇ, ਵੱਡੇ ਵੱਡੇ ਗਾਣਿਆਂ ਦੇ ਵਿੱਚ ਨਾਮ ਲਿਆ ਜਾਂਦਾ ਹਨਾ, ਤੇ ਤਕਰੀਬਨ ਹਰ ਆਰਟਿਸਟ ਦਾ ਕੋਈ ਗਾਣਾ ਇੱਦਾਂ ਦਾ ਹੋਊਗਾ ਜਿਹਦੇ ਵਿੱਚ ਜਿੱਦਾਂ ਜਿੱਦਾਂ ਅਹ, ਇੱਕ ਲਿਰਿਸਿਸਟ ਨੇ ਮੀਤ ਬਲਜੀਤ ਜੀ, ਤੇ ਹਨਾ ਉਹਨਾਂ ਨੂੰ ਕੌਣ ਨਹੀਂ ਜਾਣਦਾ।
ਹੂੰ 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 ਜੀ ਹਾਂਜੀ ਹਾਂਜੀ
ਹਾਂ, ਤੇ ਉਹਨਾਂ ਨੇ ਵੀ ਉਹ ਮਤਲਬ ਉਹ ਵੀ ਕੌਂਕੇ, ਉਹ ਵੀ ਮਤਲਬ ਲੁਧਿਆਣੇ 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 ਤੋਂ ਹੀ ਨੇ, ਤੇ ਉਹਨਾਂ ਨੇ ਕਾਫੀ ਗਾਣਿਆਂ 'ਚ ਜ਼ਿਕਰ ਕੀਤਾ, ਜਿਵੇਂ ਦਿਲਜੀਤ ਬਾਈ ਦੇ ਵੀ ਏਦਾਂ। ਤਾਂ ਮੈਨੂੰ ਐ ਹੁੰਦਾ ਸੀਗਾ ਕਿ ਜਦ ਮੈਂ ਆਰਟਿਸਟ ਬਣੂੰਗਾ ਨਾ, ਤਾਂ ਮੈਂ ਮੈਂ ਮਤਲਬ ਵੀ ਮੈਂ ਇੱਕ ਗਾਣਾ ਜ਼ਰੂਰ ਇਦਾਂ ਦਾ ਕਰੂੰਗਾ ਕਿ ਜਿਹੜਾ ਮਤਲਬ ਕਿ ਸ- ਜਿਹੜਾ ਹੋਵੇ ਅਹ ਮੇਰੇ ਹੋਮ ਟਾਊਨ ਲਈ ਹੋਵੇ, ਜਿਹਦੇ ਵਿੱਚ ਮੈਂ ਹਰ ਚੀਜ਼ ਮਤਲਬ ਕਿ ਉਹ ਰਿਪਰੈਜ਼ੈਂਟ ਕਰਾਂ, ਕਿਉਂਕਿ ਜਦੋਂ ਤੁਸੀਂ ਗਰੋ ਕਰਦੇ ਹੋ ਤਾਂ ਤੁਹਾਡੇ ਨਾਲ ਤੁਹਾਡਾ ਤੁਹਾਡਾ ਉਹ ਰੀਜਨ, ਤੁਹਾਡਾ ਏਰੀਆ, ਉਹ ਸਾਰਾ ਗਰੋ ਕਰਦਾ, ਕਿਉਂਕਿ ਉਹਨਾਂ ਨੂੰ ਤੁਹਾਡੇ ਤੇ ਮਾਣ ਹੁੰਦਾ ਨਾ।
ਹਾਂਜੀ ਹਾਂਜੀ ਅੱਛਾ,
ਤਾਂ ਮੈਨੂੰ ਮਤਲਬ ਕਾਫੀ ਟਾਈਮ ਤੋਂ ਮੇਰੇ ਦਿਮਾਗ 'ਚ ਸੀਗਾ ਕਿ ਲੁਧਿਆਣੇ ਤੇ ਯਾਰ ਗਾਣਾ ਜ਼ਰੂਰ ਬਣਾਉਂਗਾ ਲੁਧਿਆਣੇ ਤੇ।
ਬਿਲਕੁਲ ਬਿਲਕੁਲ।
ਤੇ ਮਤਲਬ ਇੱਕ ਕਿਸੇ ਲਾਈਵ ਦੇ ਵਿੱਚ ਦਿਲਜੀਤ ਬਾਈ ਨੇ ਵੀ ਕਿਹਾ ਸੀਗਾ ਕਿ ਵੀ ਉਹਨਾਂ ਦਾ ਵੀ ਹੈਗਾ ਵੀ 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 ਲੁਧਿਆਣੇ ਤੇ ਗਾਣਾ ਕਰਨਾ ਮੈਂ। ਤੇ ਪਰ ਮੈਂ ਵੀ ਮਤਲਬ ਕਾਫੀ ਚਿਰ ਤੋਂ ਸੋਚਿਆ ਹੋਇਆ ਸੀਗਾ, ਤੇ ਉਹ ਤੇ ਤੇ ਪਰ ਕਈ ਵਾਰੀ ਹੁੰਦਾ ਕਿ ਜਿਹੜੀ ਟੀਮ, ਜਿਹੜੀ ਚੀਜ਼ ਦਾ ਇੱਕ ਜਿਵੇਂ ਜਦੋਂ ਬਣਨਾ ਹੁੰਦਾ ਤਾਂ ਉਹ ਸਬੱਬ ਆਪ ਹੀ ਬਣ ਜਾਂਦਾ ਹਨਾ।
ਅੱਛਾ,
ਤੇ ਤੇ ਬਾਕੀ ਮੈਂ ਪਿੰਡ ਦਾ ਨਾਮ ਤਾਂ ਲੈਂਦਾ ਰਹਿੰਦਾ ਸੀਗਾ ਗਾਣਿਆਂ ਦੇ ਵਿੱਚ ਪਹਿਲਾਂ, ਤੇ ਪਰ ਇਹ ਮੈਨੂੰ ਲੱਗਿਆ ਕਿ ਹਾਂ ਵੀ ਹੁਣ ਰਾਈਟ ਟਾਈਮ ਆ ਕੇ ਕਰਨਾ ਚਾਹੀਦਾ ਕੁਛ ਇਦਾਂ ਦਾ, ਕਿਉਂਕਿ ਨਾ ਹੁਣ ਇੱਕ ਇੱਕ ਇਹ ਵੀ ਹੈ ਨਾ, ਇੱਕ ਜਿੱਦਾਂ ਹੁਣ ਹਰ ਬੰਦਾ ਮੈਨੂੰ ਐਂ ਲੱਗਦਾ ਵੀ ਜਿੰਨੇ ਵੀ ਆਰਟਿਸਟ ਨੇ ਸਾਰੇ ਜਣੇ ਹੁਣ ਆਪਣੇ ਏਰੀਆਜ਼ ਦੇ, ਜਿਵੇਂ ਆਪਣੇ ਜਿੱਥੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਉਹਨਾਂ ਦਾ ਨਾਮ ਲੈ ਰਹੇ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ।
ਜੀ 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 ਜੀ। ਅੱਛਾ। ਹੂੰ ਹੂੰ
ਜਿੱਦਾਂ ਹੁਣ ਜਿੱਦਾਂ ਅੰਮ੍ਰਿਤਸਰ ਸਾਈਡ ਦੇ ਜਿੰਨੇ ਵੀ ਆਰਟਿਸਟ ਨੇ, ਮਾਝਾ ਮਤਲਬ ਬਹੁਤ ਮਸ਼ਹੂਰ ਹੋ ਗਿਆ ਗਾਣਾ, ਤੁਸੀਂ ਕਿੰਨਾ ਸੁਣਿਆ ਹੋਣਾ ਮਾਝਾ ਜਾਂ ਹਨਾ, ਸਿੱਧੂ ਬਾਈ ਦਾ ਮਾਲਵਾ।
ਹੂੰ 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 ਹੂੰ
ਤੇ ਉਹ ਫਿਰ ਮੈਨੂੰ ਐ ਸੀ ਕਿਉਂ ਨਾ ਵੀ ਆਪਾਂ ਪਾਰਟਿਕੂਲਰਲੀ ਆਪਣੇ ਸ਼ਹਿਰ ਦਾ ਹੀ ਸਾਰਾ ਡਿਸਟ੍ਰਿਕਟ ਆਪਾਂ ਕਰ ਦਈਏ ਹਨਾ।
ਬਿਲਕੁਲ। ਹੂੰ ਹੂੰ
ਤੇ ਬਾਕੀ ਮੈਨੂੰ ਐਂ ਲੱਗਦਾ ਹਜੇ ਵੀ ਕੁਛ ਵੀ ਬਹੁਤ ਚੀਜ਼ਾਂ ਰਹਿ ਗਈਆਂ ਵਿੱਚ ਪਾਉਣ ਤੋਂ, ਜਿਵੇਂ ਮੈਨੂੰ ਮੈਸੇਜ ਵੀ ਆਉਂਦੇ ਨੇ ਕਿ ਬਾਈ ਵੀ ਉਹ ਚੀਮਾ ਚੌਂਕ ਰਹਿ ਗਿਆ ਜਾਂ ਬਾਈ ਚੌੜਾ ਬਾਜ਼ਾਰ ਰਹਿ ਗਿਆ, ਤੇ ਮੈਂ ਕਿਹਾ ਫਿਰ ਤਾਂ ਗਾਣਾ ਬਾਰਾਂ ਤੇਰਾਂ ਪਿੰਡ ਦਾ ਹੋ ਜਾਣਾ ਸੀਗਾ ਫਿਰ। ਹਾਂਜੀ ਹਾਂਜੀ ਤੇ ਏਦਾਂ ਤੋਂ ਗਾਣਾ।
ਨਹੀਂ ਨਹੀਂ, ਗੱਲ ਤੁਸੀਂ ਬਿਲਕੁਲ ਸਹੀ ਕਹੀ। ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਦਿਲਜੀਤ ਵੀ ਲੁਧਿਆਣੇ ਦੇ ਹੀ ਨੇ, ਤੁਹਾਨੂੰ ਪਤਾ ਹੀ ਹੈ ਸਾਰਾ ਕਿ ਦਿਲਜੀਤ ਦਾ ਸਾਰਾ ਬਚਪਨ ਤੋਂ ਲੈ ਕੇ ਜਵਾਨੀ ਤੱਕ ਜਿਹੜਾ ਹੈ ਲੁਧਿਆਣਾ ਹੀ ਉਹਨਾਂ ਦੀ ਕਰਮ ਭੂਮੀ ਰਹੀ ਹੈ। ਤੇ ਪਿੱਛੇ ਜਿਹੜਾ ਇਕੱਤੀ ਤਰੀਕ ਸ਼ੋਅ ਹੋਇਆ ਸੀਗਾ ਦਿਲਜੀਤ ਦਾ, I think ਪੂਰਾ ਸਭ ਤੋਂ ਵੱਡਾ ਸ਼ੋਅ ਉਹਨਾਂ ਨੇ ਲੁਧਿਆਣੇ ਕੀਤਾ।
ਹਾਂਜੀ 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 ਹਾਂਜੀ
ਤੇ ਉਹਨਾਂ ਨੇ ਕੁਝ ਗੱਲਾਂ ਕਹੀਆਂ ਕਿ ਲੁਧਿਆਣੇ ਦੇ ਵਿੱਚ ਹੀ ਜਿਹੜੇ ਸੁਪਨੇ ਨੇ ਉਹਨਾਂ ਨੇ ਵੇਖੇ, ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੁਚੇਲੇ ਤੱਕ ਦਾ ਜਿਹੜਾ ਸੁਪਨਾ ਲੁਧਿਆਣੇ ਤੋਂ ਲਿਆ, ਲੁਧਿਆਣੇ ਨੇ ਉਹਨਾਂ ਨੂੰ ਹਸਾਇਆ, ਰਵਾਇਆ।
ਜੀ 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 ਹਾਂਜੀ ਹਾਂਜੀ
ਤੇ ਇਹ ਸਾਰੀ ਜਿਹੜੀਆਂ ਗੱਲਾਂ ਨੇ, ਮੈਂ ਦੇਖਿਆ ਕਲਾਕਾਰ ਕਲਾਕਾਰਾਂ ਦੀ ਭੂਮੀ ਹੈ ਲੁਧਿਆਣਾ, ਤੇ ਬਹੁਤ ਹੀ ਦਿਲਜੀਤ ਦਾ ਇੱਕ ਸੌ ਸਰਬੋੱਚ ਨਾਮ ਹੋ ਗਿਆ।
ਬਿਲਕੁਲ।
ਹੋਰ ਵੀ ਜਿਵੇਂ ਤੁਸੀਂ ਨਾਮ ਲਏ, ਵੀਤ ਦਿਲਜੀਤ ਹੋ ਗਿਆ, ਤੁਸੀਂ ਹੋ ਗਏ, ਹੋਰ ਬੜੇ ਸਾਰੇ ਆਰਟਿਸਟ ਨੇ, ਪ੍ਰਭ ਪ੍ਰਭ ਗਿੱਲ ਆ, ਸਰਦੂਲ ਸਿਕੰਦਰ।
ਹਾਂਜੀ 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 ਉਹ ਬਹੁਤ ਲੈਜੈਂਡਰੀ ਆਰਟਿਸਟ ਨੇ, ਜਿੱਦਾਂ ਕੁਲਦੀਪ ਮਾਣਕ ਜੀ ਹੋ ਗਏ, ਕੁਲਦੀਪ ਮਾਣਕ ਜੀ ਹੋ ਗਏ, ਆਪਣੇ ਚਮਕੀਲਾ, ਅਮਰ ਸਿੰਘ ਚਮਕੀਲਾ, ਹੋਰ ਮਤਲਬ ਤਕਰੀਬਨ, ਕਿਉਂਕਿ ਇੱਕ ਤਾਂ ਜਿਹੜਾ ਮੈਂ ਆਖਰੀ ਅੰਤਰੇ 'ਚ ਮੈਂ ਜ਼ਿਕਰ ਵੀ ਕੀਤਾ ਬੱਸ ਅੱਡੇ ਦਾ ਕਿ ਵੀ ਕਲਾਕਾਰਾਂ ਦਾ ਜੋ ਡੇਰਾ ਸੀ ਪੁਰਾਣਾ ਨਹੀਂ, ਮਤਲਬ ਸਾਰੇ ਆਰਟਿਸਟ ਦਾ ਮਤਲਬ ਜਿਹੜੇ ਆਫਿਸ ਸੀਗੇ ਉਹ ਸਾਰਿਆਂ ਦੇ ਬੱਸ ਅੱਡੇ ਸੀਗੇ, ਤੇ ਤਕਰੀਬਨ ਉਹ ਤਾਂ ਲੁਧਿਆਣੇ ਹੀ ਸਾਰਾ, ਤੇ ਮਤਲਬ ਹਰ ਬੰਦਾ ਮਤਲਬ ਰਿਲੇਟ ਕਰ ਸਕਦਾ।
ਹੂੰ ਹੂੰ ਜੀ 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 ਬਿਲਕੁਲ ਬਿਲਕੁਲ, ਕੋਈ ਸੈਂਟਰ ਆਫ ਪੰਜਾਬ ਹੈ ਤੇ ਇਸ ਕਰਕੇ ਜਿਹੜੀ ਅਪਰੋਚ ਹੈ ਪੂਰੇ ਪੰਜਾਬ ਨੂੰ ਜਿਹੜੀ ਹੈ ਆਰਟਿਸਟ ਦੀ ਬਹੁਤ ਅੱਛੀ ਹੋ ਜਾਂਦੀ ਹੈ।
ਹਾਂ ਬਿਲਕੁਲ।
ਤੇ ਮੈਨੂੰ ਲੱਗਦਾ ਕਿ ਸ਼ਾਇਦ ਕੁਝ ਹੈਗਾ ਇਦਾਂ ਦਾ ਜਿਹੜਾ ਕ੍ਰੀਏਟਿਵ ਟੈਲੈਂਟ ਕਾਫੀ ਉੱਭਰਦਾ, ਤੇ ਆਪਣੇ ਜਿਹੜੇ ਸੋਸ਼ਲ ਮੀਡੀਆ ਸਟਾਰਸ ਵੀ ਕਾਫੀ ਲੋਕਾਂ ਨੇ ਇੱਥੇ ਨਾਮ ਜਿਹੜਾ ਹੈ ਬਣਾ ਲਿਆ, ਜਿੱਦਾਂ ਹੋ ਗਏ ਅਨਮੋਲ ਕਵਾਤਰਾ ਹੋ ਗਈ, ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਜੀ, ਜਾਂ ਹੋਰ ਵੀ ਕਾਫੀ ਸਾਰੇ ਲੋਕ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਨਾਮ ਲੁਧਿਆਣੇ ਦਾ ਜਿਹੜਾ ਹੈ ਚਮਕਾਇਆ।
ਹਾਂ ਹਾਂਜੀ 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 ਹਾਂਜੀ
ਸਾਹਿਰ ਲੁਧਿਆਣਵੀ ਸਾਡੇ ਪੁਰਾਣੇ ਵੇਲੇ ਦੇ ਸੀਗੇ। ਸੋ ਇਹ ਇਹ ਜਦੋਂ ਇਸ ਮਿੱਟੀ ਬਾਰੇ, ਇਸ ਧਰਤੀ ਬਾਰੇ, ਇਸ ਜਗ੍ਹਾ ਬਾਰੇ ਕੋਈ ਬੋਲਦਾ ਤਾਂ ਸਾਨੂੰ ਚੰਗਾ ਲੱਗਦਾ।
ਬਿਲਕੁਲ।
ਤੇ ਲੁਧਿਆਣਾ ਦੇ ਵਿੱਚ ਹੋਰ ਵੈਸੇ ਬੜਾ ਕੁਛ ਹੈ, ਜਿਵੇਂ ਅਸੀਂ ਤਾਂ A B C D ਕਹਿੰਦੇ ਆ, ਲੁਧਿਆਣੇ ਆ ਕੇ ਨਾ ਜਿਹੜੇ ਲੋਕੀ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਅਸੀਂ A B C D ਪੂਰੀ ਕਰਾਉਂਦੇ ਆ ਕਿ ਖਾਸ ਕਰਕੇ ਜਿਹੜੇ ਫੂਡੀ ਹੁੰਦੇ ਨੇ, Aman chicken, Baba chicken, Chawla chicken, Dabbu chicken.
ਹਾਂਜੀ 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 ਹਾਂਜੀ, ਮੈਂ ਵੈਸੇ vegetarian ਆ, ਪਰ ਮੈਨੂੰ ਪਤਾ।
ਇਹ ਸਾਰਾ ਕੁਝ ਖਾਣ ਤੋਂ ਬਾਅਦ ਲੁਧਿਆਣੇ ਦੀ A B C D Z ਤੱਕ ਹੈਗਾ ਸਾਰਾ। ਤੁਸੀਂ ਨਹੀਂ ਕਦੀ ਲੁਧਿਆਣੇ ਨੂੰ ਜੇ ਆਪਾਂ ਕਹੀਏ ਤਾਂ ਤੁਹਾਡੇ ਫੇਵਰੇਟ ਸਪੌਟ ਹੈ?
ਹਾਂਜੀ ਹਾਂਜੀ ਹਾਂਜੀ। ਸੌਰੀ, ਤੁਹਾਡਾ ਨਾ ਨੈਟਵਰਕ ਸ਼ਾਇਦ ਅਹ, ਚੱਕਰ ਆ ਥੋੜੀ ਜਿਹੀ ਵਿੱਚ ਵਿੱਚ ਕੱਟ ਗਈ ਵੀਡੀਓ, ਮੈਨੂੰ ਪਤਾ ਨਹੀਂ ਲੱਗਿਆ ਕੀ ਬੋਲੇ। ਨੈਟਵਰਕ ਇਸ਼ੂ ਸੀਗਾ।
ਅੱਛਾ, ਮੈਂ ਮੈਂ ਕਹਿ ਰਿਹਾ ਸੀ ਕਿ ਤੁਸੀਂ ਕਿਆ ਫੂਡੀ ਹੈਗੇ ਹੋ? ਕਿਆ ਤੁਸੀਂ ਖਾਣਾ ਖਾਂਦੇ ਹੋ ਕਾਫੀ ਲੁਧਿਆਣੇ ਦੇ ਵਿੱਚ ਕੋਈ ਰੈਸਟੋਰੈਂਟਸ ਜਾਂ ਹੋਰ ਕਿਤੇ ਸਟਰੀਟ ਫੂਡ?
ਹਾਂਜੀ ਹਾਂਜੀ, ਸਟਰੀਟ ਫੂਡ ਤਾਂ ਲੁਧਿਆਣਾ ਮੈਨੂੰ ਐ ਲੱਗਦਾ ਹੁੰਦਾ ਕਿ ਜਦ ਦਾ ਮੈਂ ਮਤਲਬ ਇੱਥੇ ਮੋਹਾਲੀ ਆਇਆ ਵਾਂ ਤਾਂ ਮੈਂ ਸਭ ਤੋਂ ਜ਼ਿਆਦਾ ਮਿਸ ਹੀ ਉਹੀ ਕਰਦਾ।
ਅੱਛਾ।
ਜਿੱਦਾਂ ਹੁਣ ਆਪਾਂ ਜੇ ਗੱਲ ਕਰੀਏ, ਜਿਵੇਂ ਸਾਨੂੰ ਅਹ, ਨੇੜੇ ਪੈਂਦਾ ਇੱਧਰੋਂ ਸਾਹਨੇਵਾਲ ਨੇੜੇ ਪੈਂਦਾ, ਤਾਂ ਸਾਹਨੇਵਾਲ ਦੇ ਜਿੱਦਾਂ ਦੋ ਤਿੰਨ ਜਗ੍ਹਾ ਹੈਗੀਆਂ ਨੇ ਜਿਹੜੀਆਂ ਉਹ ਮ- ਮਤਲਬ ਉੱਦਾਂ ਦੀ ਕੋਈ ਹੈ ਮਤਲਬ ਹੈ ਨਹੀਂ, ਜਾਂ ਫਿਰ ਜਮਾਲਪੁਰ ਦੇ ਵਿੱਚ ਇੱਕ ਮਾਰਕੀਟ ਹੈ ਗੋਲ ਮਾਰਕੀਟ, ਉਹ ਸਾਰੀ ਫੂਡ ਦੀ ਹੀ ਆ।
ਜੀ। ਜੀ
ਤੇ ਉਹ ਹੋ ਗਈ।
ਜੀ ਜੀ ਜੀ।
ਫਿਰ ਜਦੋਂ ਆਪਾਂ ਇੱਧਰ ਨੂੰ ਮਾਡਲ ਟਾਊਨ ਸਾਈਡ ਆਈ ਜੀ ਆ ਜਾਈਏ, ਇੱਧਰ ਕਿਪਸ ਵੱਲ ਆ ਜਾਈਏ, ਉੱਧਰ ਵੀ ਕਾਫੀ ਸਪੌਟਸ ਹੈਗੇ ਨੇ। ਫਿਰ ਚਲੋ ਜੇ ਥੋੜਾ ਜਿਹਾ ਫਾਈਨ ਡਾਈਨ ਜਾਂ ਉੱਦਾਂ ਕਰਨਾ, ਉਹ ਫਿਰ ਸਾਊਥ ਸਿਟੀ ਦਾ ਹੈਗਾ ਹੀ ਹੈ। ਫਿਰ ਉਹ ਹਾਂ,
ਅੱਛਾ, ਸਾਊਥ ਸਿਟੀ ਲੱਗਦਾ ਤੁਸੀਂ ਕਾਫੀ ਗੇੜੀਆਂ ਲਾਈਆਂ, ਤੁਸੀਂ ਮੈਂਸ਼ਨ ਕਾਫੀ ਕੀਤਾ ਆਪਣੇ ਗਾਣੇ 'ਚ।
ਨਹੀਂ ਨਹੀਂ, ਇੱਕ ਵਾਰੀ ਕੀਤਾ ਹੋਇਆ ਵਿੱਚ ਤੇ ਉਹ ਜਾਣੀ ਐ ਫਿਰ ਉਹ ਹੈ ਨਾ।
ਅੱਛਾ, ਕਿਉਂਕਿ ਉਹ ਰੀਲ ਨਾ ਸਾਨੂੰ ਬਾਰ-ਬਾਰ ਬਾਰ-ਬਾਰ ਰੀਲ ਉਹ ਦਿਖ ਰਹੀ ਹੈ ਤੇ ਲੁਧਿਆਣਾ ਦੇ ਸਾਰੇ ਪੇਜਿਸ ਨੇ ਨਾ ਜਿਹੜਾ ਉਸ ਨੂੰ ਵਾਇਰਲ ਕੀਤਾ।
ਹਾਂ ਹਾਂ, ਐਕਚੁਅਲ ਦੇ ਵਿੱਚ ਉਹੀ ਜ਼ਿਆਦਾ ਵਾਇਰਲ ਹੋਇਆ ਜੀ, ਸਾਊਥ ਸਿਟੀ ਵਾਲਾ ਹੀ ਵਾਇਰਲ ਹੋਇਆ ਜ਼ਿਆਦਾ।
ਹਾਂ, ਤੇ ਉਹ ਸਾਊਥ ਸਿਟੀ ਦੇ ਕਰਕੇ ਨਾ ਸਾਨੂੰ ਜੋ ਰੀਲਾਂ ਦਿਸੀਆਂ ਨੇ ਤਾਂ ਅਸੀਂ ਉਹੀ ਦੇਖਿਆ।
ਹਾਂਜੀ
ਮੈਂ ਕਿਹਾ ਸ਼ਾਇਦ ਤੁਸੀਂ ਵਾਰ-ਵਾਰ ਨਾਮ ਲਿਆ ਸਾਊਥ ਸਿਟੀ ਦਾ ਗਾਣੇ ਦੇ ਵਿੱਚ ਗਾਲਾ, ਹਾਲਾਂਕਿ ਮੈਂ ਤੁਹਾਡਾ ਪੂਰਾ ਸੁਣ ਲਿਆ ਫਿਰ ਦੁਬਾਰਾ ਜਾ ਕੇ ਨਾ ਰੀਲਾਂ ਦੇ ਵਿੱਚ ਜਦੋਂ ਗਾਣਾ ਆਇਆ ਤੇ ਗਾਣਾ ਜਿਹੜਾ ਹੈ ਮੈਨੂੰ, ਤੁਸੀਂ ਕਿੰਨੇ ਗਾਣੇ ਹੋਰ ਕਰ ਚੁੱਕੇ ਹੋ ਇਸ ਤੋਂ ਪਹਿਲਾਂ?
ਹਾਂਜੀ ਹਾਂਜੀ। ਗਾਣੇ ਜੀ ਮੈਂ ਕਾਫੀ ਕਰ ਚੁੱਕਿਆ ਮੈਂ। ਗਾਣਾ ਵੈਸੇ ਮੇਰਾ ਪਹਿਲਾ ਗਾਣਾ ਦੋ ਹਜ਼ਾਰ ਉੱਨੀ ਚ ਆਇਆ ਸੀਗਾ।
ਹਾਂ ਹਾਂ।
ਉਹ ਸੀਗਾ ਐਜ਼ ਅ ਸਿੰਗਰ, ਲਿਖਿਆ ਵੀ ਮੇਰਾ ਆਪਦਾ ਸੀ।
ਅੱਛਾ, ਤੇ ਕਿਆ ਇਹ ਤੁਹਾਡਾ ਅੱਜ ਤੱਕ ਦਾ ਸਭ ਤੋਂ ਹਿੱਟ ਗਾਣਾ ਕਿ ਇਸ ਤੋਂ ਪਹਿਲਾਂ ਕਿਹੜੇ ਹੋਰ ਵੀ ਬਹੁਤ ਅੱਛੇ ਹੋਏ ਗਾਣੇ?
ਨਹੀਂ, ਮੇਰਾ ਮੇਰਾ ਸਭ ਤੋਂ ਪਹਿਲਾ ਗਾਣਾ ਮੇਰਾ ਸਭ ਤੋਂ ਜ਼ਿਆਦਾ ਹਿੱਟ ਗਾਣਾ ਜੀ, ਜਿਹੜਾ ਮੇਰਾ ਮੇ ਬੀ ਸ਼ਾਇਦ ਤੁਸੀਂ ਸੁਣਿਆ ਹੋਵੇ।
ਅੱਛਾ ਅੱਛਾ
ਉਹ ਵੀ ਮਤਲਬ ਉਸ ਟਾਈਮ ਤਾਂ ਟਿਕਟੌਕ ਚੱਲਦਾ ਹੁੰਦਾ ਸੀ, ਰੀਲਸ ਤੇ ਵੀ ਉਹ ਵੀ ਟਿਕਟੌਕ ਤੇ ਰੀਲਸ ਤੇ ਉਹ ਬਹੁਤ ਵੱਡਾ ਹਿੱਟ ਸੀ। ਸੁਪਨੇ ਨਹੀਂ ਸੌਣ ਦਿੰਦੇ ਗਾਣੇ ਦਾ ਨਾਮ ਸੀ।
ਅੱਛਾ।
ਤੇ ਉਹ ਮਤਲਬ ਉਹ ਬਹੁਤ ਵੱਡਾ ਹਿੱਟ ਸੀ ਉਹ। ਤੇ
ਉਹ ਤੁਹਾਡੀ ਉਹਦੇ ਵਿੱਚ ਵੀ ਹੈਗਾ ਆਪਣਾ, ਮੈਂ ਦੇਖਿਆ ਤੁਹਾਡੇ ਡੀਐਮ ਦੇ ਤਾਂ ਇੰਸਟਾ ਦੇ ਪ੍ਰੋਫਾਈਲ ਦੇ ਉੱਪਰ ਵੀ ਤੁਸੀਂ ਇਹੀ ਲਿਖਿਆ ਹੋਇਆ।
ਨਹੀਂ, ਮੈਂ ਕਾ ਮੈਂ ਮਤਲਬ ਤਕਰੀਬਨ ਮੇਰੇ ਹੁਣ ਤੱਕ ਜੇ ਮੈਂ ਗਿਣਾ ਮਤਲਬ ਆਪਦੇ ਮਤਲਬ ਐਜ਼ ਅ ਸਿੰਗਰ ਮੇਰੇ ਘੱਟ ਆਏ ਨੇ, ਪਰ ਮੈਂ ਨਾਲ ਨਾਲ ਲਿਖਦਾ ਵੀ ਹਾਂ, ਤਾਂ ਲਿਖੇ ਹੋਏ ਮਿਲਾ ਕੇ ਮੇਰੇ ਤਕਰੀਬਨ ਸੱਠ ਪਲੱਸ ਸੌਂਗਸ ਆ ਚੁੱਕੇ ਨੇ ਜੀ, ਸੱਠ ਪਲੱਸ।
ਅੱਛਾ, ਸੱਠ ਪਲੱਸ ਤੁਹਾਡੇ ਸੌਂਗਸ ਆ ਚੁੱਕੇ ਨੇ।
ਤੇ ਉਹਨਾਂ ਵਿੱਚੋਂ ਮੈਂ ਮਤਲਬ ਕਿ ਅਹ, ਹਾਂਜੀ ਹਾਂਜੀ, ਜੈਜ਼ੀ ਬੀ ਭਾਜੀ ਨੇ ਵੀ ਆਵਾਜ਼ ਦਿੱਤੀ ਆ ਉਹ ਗਾਣੇ, ਇੱਕ ਗਾਣੇ ਨੂੰ, ਤੇ ਜਸਵਿੰਦਰ ਬਰਾੜ ਜੀ ਨੇ ਗਾਇਆ ਹੋਇਆ ਗਾਣਾ, ਹੋਰ ਕਾਫੀ ਆ- ਮਿਸ ਪੂਜਾ ਜੀ, ਹੋਰ ਕਾਫੀ ਆਰਟਿਸਟ ਨਾਲ ਕੰਮ ਕਰ ਚੁੱਕਿਆ ਜੀ ਮੈਂ।
ਹਾਂ ਹਾਂ ਹਾਂ।
ਅੱਛਾ, ਮੈਨੂੰ ਲੱਗਦਾ ਸ਼ਾਇਦ ਨਾ ਨੈਟਵਰਕ ਦਾ ਇਸ਼ੂ ਹੋਣ ਕਰਕੇ ਨਾ ਸ਼ਾਇਦ ਥੋੜੇ ਜਿਹੇ ਜਿੰਨੇ ਵੀ ਲੋਕ ਜੁੜੇ ਨੇ, ਮੈਂ ਚਾਹੁੰਦਾ ਦੋ ਲਾਈਨਾਂ ਤੁਸੀਂ ਫੇਰ ਵੀ ਕਿਸੇ ਹੋਰ ਗਾਣੇ ਦੀ ਭਾਵੇਂ ਸੁਣਾ, ਇੱਕ ਵਾਰ ਤਾਂ ਪਹਿਲਾਂ ਸੁਣਾ ਹੀ ਦਿਓ।
ਹਾਂਜੀ ਹਾਂ। ਹੂੰ। ਨਹੀਂ, ਮੈਂ ਤੁਹਾਨੂੰ ਆਪਣਾ ਮੈਂ ਪਹਿਲਾ ਗਾਣਾ ਹੀ ਸੁਣਾ ਦਿੰਦਾ, ਮੈਂ ਸੁਪਨੇ ਨਹੀਂ ਸੌਣ ਦਿੰਦੇ ਗਾਣਾ, ਲੋਕਾਂ ਨੂੰ ਪਤਾ ਲੱਗ ਜੂ।
ਸੁਣਾਓ, ਸੁਣਾਓ।
ਤੇ ਉਹ ਸੀਗਾ, ਉਹ ਮੋਟੀਵੇਸ਼ਨਲ ਟਰੈਕ ਸੀਗਾ ਬੇਸਿਕਲੀ, ਤੇ ਉਹ ਸੀਗਾ, ਉੱਨੀਆਂ ਸਾਲਾਂ 'ਚ ਐ ਹੰਢਾ ਲਈ ਬੜੀ ਜ਼ਿੰਦਗੀ, ਹੁਣ ਤੁਹਾਨੂੰ ਦੱਸਣਾ ਏ ਹੁੰਦੀ ਵੀਰੇ ਹਿੰਡ ਕੀ। ਕਿੰਨੇ ਆਏ ਕਿੰਨੇ ਗਏ, ਰੋਇਆ ਕਿੰਨੀ ਵਾਰ ਮੈਂ, ਗੈਰਾਂ ਦਾ ਸੀ ਮੋਢਿਆਂ ਤੇ ਚੱਕੀ ਬੈਠਾ ਭਾਰ ਮੈਂ। ਪਿੱਠਾਂ ਉੱਤੇ ਵਾਰ ਚੱਲੇ ਖੌਰੇ ਕਿੰਨੀ ਵਾਰ ਚੱਲੇ, ਕਿਸੇ ਨੇ ਨੀ ਨਾਲ ਜਾਣਾ, ਤੁਰਨਾ ਪੈਂਦਾ ਏ ਇਕੱਲੇ। ਨੀਤ ਸਦਾ ਸਾਫ਼ ਰੱਖੀ, ਚੇਤੇ ਮੈਂ ਔਕਾਤ ਰੱਖੀ, ਚੀਜ਼ ਸਾਡੇ ਕਰਮਾਂ ਦੀ ਕਿਸੇ ਨੂੰ ਨੀ ਖਾਣ ਦਿੰਦੇ। ਗਿਆ ਮਾੜਾ ਟਾਈਮ ਹੁਣ ਮੁੜ ਕੇ ਨੀ ਆਉਣ ਦਿੰਦੇ, ਖੁੱਲੀਆਂ ਅੱਖਾਂ ਨਾਲ ਦੇਖੇ ਸੁਪਨੇ ਨੀ ਸੌਣ ਦਿੰਦੇ। ਰਾਤਾਂ ਨੂੰ ਨੀ ਸੌਣ ਦਿੰਦੇ, ਅੱਖ ਨੀ ਉਹ ਲਾਉਣ ਦਿੰਦੇ, ਖੁੱਲੀਆਂ ਅੱਖਾਂ ਨਾਲ ਦੇਖੇ ਸੁਪਨੇ ਨੀ ਸੌਣ ਦਿੰਦੇ। Thank you.
Comments ਆ ਰਹੇ ਆ, ਬਹੁਤ ਸੋਹਣਾ Song ਮੇਰੇ ਵੀਰ ਮਨਵੀ ਇੱਕ ਇੱਕ ਅੱਠ ਦਾ, ਤੇ ਇਹ ਗਾਣਾ ਤੁਹਾਡੀ ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ, ਆਵਾਜ਼ ਬਹੁਤ ਵਧੀਆ ਹੈ, ਕਿਉਂਕਿ ਅੱਜ ਕੱਲ ਮੈਂ ਦੇਖਿਆ ਕਈ ਵਾਰੀ ਆਵਾਜ਼ ਦੀ ਇੰਨੀ ਲੋੜ ਨਹੀਂ ਹੁੰਦੀ।
ਹਾਂਜੀ, thank you.
ਅੱਜ ਕੱਲ ਲੋਕੀ ਕਹਿਣ ਲੱਗੇ ਤੁਹਾਡੀ ਪਰਸਨੈਲਿਟੀ, ਤੁਹਾਡਾ ਇੱਕ ਅੰਦਰੋਂ ਗਾਣਾ, ਭਾਵੇਂ ਆਵਾਜ਼ ਤੁਹਾਡੀ ਸੁਰ ਚ ਹੋਵੋ ਨਾ ਹੋਵੋ, ਮੈਟਰ ਨਹੀਂ ਕਰਦਾ। ਇਹ ਇਹ ਗੱਲ ਕਿੰਨੀ ਕੁ ਸੱਚ ਹੈ?
ਨਹੀਂ, ਮੈਟਰ ਤਾਂ ਦੇਖੋ ਸਭ ਕੁਝ ਕਰਦਾ, ਪਰ ਕਈ ਵਾਰੀ ਕੀ ਨਾ ਵੀ ਆਡੀਅੰਸ ਦਾ ਨਹੀਂ ਪਤਾ ਕਿ ਉਹਨਾਂ ਨੇ ਤੁਹਾਨੂੰ ਕਿਸ ਵੇ ਚ ਐਕਸੈਪਟ ਕਰਨਾ। ਤੇ ਉਹ ਤਾਂ ਆਰਟਿਸਟ ਨੂੰ ਤਾਂ ਮਤਲਬ ਓਵਰਆਲ ਕੁਆਲਿਟੀਜ਼ ਤੁਹਾਡੇ 'ਚ ਵੈਸੇ ਐਜ਼ ਐਨ ਆਰਟਿਸਟ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ ਕਿ ਤੁਹਾਡੇ 'ਚ ਸਾਰਾ ਕੁਝ ਹੋਣਾ ਚਾਹੀਦਾ।
ਹੂੰ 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 ਹੂੰ
ਤੇ ਚਲੋ ਜੇ ਮੰਨ ਲਓ ਤੁਹਾਡਾ ਇੱਕ ਗਾਣਾ ਚੱਲ ਗਿਆ, ਭਾਵੇਂ ਉਹ ਬਾਈ ਹੁੱਕ ਔਰ ਬਾਈ ਕਰੁੱਕ, ਜੇ ਭਾਵੇਂ ਤੁਹਾਡੇ ਕੋਲ ਆਵਾਜ਼ ਹੈ ਨਹੀਂ ਚੱਲ ਗਿਆ, ਪਰ ਅਗਲਿਆਂ 'ਚ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਆਡੀਅੰਸ ਨੂੰ ਸਾਰਾ ਕੁਝ ਡਿਲੀਵਰ ਕਰੋ ਜੋ ਉਹਨਾਂ ਦੀ ਡਿਮਾਂਡ।
ਹੂੰ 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 ਹੂੰ
ਤਾਂ ਮੈਂ ਵੈਸੇ ਇੱਕ ਤੁਹਾਨੂੰ ਗੱਲ ਦੱਸਦਾ ਕਿ ਮੈਂ ਜਦੋਂ ਸੋਚਿਆ ਸੀ, ਜਦੋਂ ਮੈਂ ਸਟਾਰਟ ਕੀਤਾ ਸੀ, ਤਾਂ ਮੈਂ ਸਿੰਗਰ ਬਣਨ ਬਾਰੇ ਬਿਲਕੁਲ ਨਹੀਂ ਸੀ ਸੋਚਿਆ, ਮੈਂ ਲਿਰਿਸਿਸਟ ਹੀ ਬਣਨਾ ਸੀ।
ਅੱਛਾ
ਤੇ ਮੈਂ ਐਜ਼ ਅ ਲਿਰਿਸਿਸਟ ਹੀ ਮਤਲਬ ਕਿ ਸੋਚਿਆ ਸੀ।
ਅੱਛਾ ਅੱਛਾ, ਇਹ ਗਾਣੇ ਤੁਸੀਂ ਲਿਖੇ ਵੀ ਆਪ ਨੇ?
ਹਾਂਜੀ ਹਾਂਜੀ, ਮੈਂ ਵੈਸੇ ਲਿਖਦਾ ਹੀ ਆ ਜੀ ਮੈਂ ਜ਼ਿਆਦਾ।
ਅੱਛਾ ਅੱਛਾ, ਤੁਸੀਂ ਜ਼ਿਆਦਾ ਲਿਖਦੇ ਹੋ।
ਹਾਂ
ਮੈਂ ਇੱਕ ਵਾਰੀ ਆਡੀਅੰਸ ਨੂੰ ਫੇਰ ਤੋਂ ਦੱਸ ਦਵਾਂ ਕਿ ਅਸੀਂ ਜੁੜੇ ਹਾਂ ਪ੍ਰਭ ਬੈਂਸ ਦੇ ਨਾਲ, ਜਿਨ੍ਹਾਂ ਨੇ ਲੁਧਿਆਣਾ ਦਾ ਜਿਹੜਾ ਗੀਤ ਲੇਟੈਸਟ ਚੱਲ ਰਿਹਾ ਹੈ ਸਾਡਾ ਸ਼ਹਿਰ ਲੁਧਿਆਣਾ ਨੀ, ਇਹ ਗੀਤ ਪੀ ਬੀ ਦਸ ਵਾਲੇ, ਇਹ ਗੀਤ ਕਾਫੀ ਜ਼ਿਆਦਾ ਹਿੱਟ ਚੱਲ ਰਿਹਾ ਤੇ ਉਹਨਾਂ ਨਾਲ ਜੁੜੇ ਹਾਂ। ਤੇ ਤੁਸੀਂ ਆਪਦੇ ਅਗਰ ਕੋਈ ਸਵਾਲ ਪੁੱਛਣਾ ਤਾਂ ਵੀ ਪੁੱਛ ਸਕਦੇ ਹੋ। ਤੇ ਬਾਕੀ ਤੁਸੀਂ ਜਿਵੇਂ ਆਹ ਜਿਹੜੀ ਗੱਲ ਕਹੀ ਹੈ ਬਹੁਤ ਅੱਛੀ ਹੈ, ਪਰ ਜਿਵੇਂ ਬਾਦਸ਼ਾਹ ਵਰਗੇ ਸਿੰਗਰ ਆਉਂਦੇ ਨੇ, ਜਿਹੜੇ ਰੈਪਰ ਨੇ ਖਾਸ ਕਰਕੇ, ਉਹਨਾਂ ਦੀ ਮਤਲਬ ਆਵਾਜ਼ ਜਿਵੇਂ ਕਿਹਾ ਜਾਂਦਾ, ਇੱਕ ਵਾਰੀ ਉਹ ਕਿਸੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਨੂੰ ਗੀਤ ਸੁਣਾ ਰਹੇ ਸੀ ਆਪਦਾ, ਤੇ ਜਦੋਂ ਗੀਤ ਮੁੱਕ ਗਿਆ ਤਾਂ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਕਹਿੰਦੇ ਬੇਟਾ ਹੁਣ ਗਾ ਕੇ ਸੁਣਾਓ, ਜਦਕਿ ਬਾਦਸ਼ਾਹ ਜੀ ਇੰਨੇ ਹਿੱਟ ਹੈਗੇ ਨੇ, ਤਾਂ ਉਹ ਬਿਨਾਂ ਆਵਾਜ਼ ਦੇ ਉਹ ਚੱਲ ਰਹੇ ਹੈ।
ਹਾਂਜੀ।
ਤਾਂ ਇਹ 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 ਇਦਾਂ ਦੀ ਕਿਉਂ ਚੀਜ਼ ਹੈਗੀ ਹੈ, ਕੀ ਲੱਗਦਾ ਤੁਹਾਨੂੰ?
ਨਹੀਂ ਦੇਖੋ, ਪਤਾ ਕੀ, ਆਰਟ ਫਾਰਮਸ ਬਹੁਤ ਨੇ ਜੀ, ਰੈਪ ਵੀ ਇੱਕ ਆਰਟ ਫਾਰਮ ਆ ਹਨਾ, ਜਿਹੜੀ ਉਹ ਜਿੱਦਾਂ ਦਾ ਉਹ ਮਤਲਬ ਉਹ ਜੋ ਕਰਦੇ ਨੇ, ਰੈਪ ਵੀ ਆਪਣੇ ਆਪ 'ਚ ਇੱਕ ਆਰਟ ਫਾਰਮ ਆ, ਮਤਲਬ ਉਹ ਮੈਂ ਨਹੀਂ ਕਰ ਸਕਦਾ ਉਹ ਚੀਜ਼।
ਹੂੰ ਜੀ
ਤੇ ਤੇ ਆਰਟ ਦੇ ਮਤਲਬ ਕਿ ਮੈਨੂੰ ਐਂ ਲੱਗਦਾ ਹੁੰਦਾ ਕਿ ਆਰਟ ਦੇ ਵਿੱਚ ਕੋਈ ਏਦਾਂ ਉਹ ਕੋਈ ਕੈਟਾਗਰੀ ਜਾਂ ਉਹ ਨਹੀਂ ਹੋਣੀ ਚਾਹੀਦੀ ਕਿ ਹਾਂ ਵੀ ਇਹ ਇਹਦਾ ਕੋਈ ਇੱਕ ਕੋਈ ਪੈਰਾਮੀਟਰ ਨਹੀਂ ਹੋਣਾ ਚਾਹੀਦਾ ਵੀ ਹਾਂ ਇਹ ਏਦਾਂ ਹੀ ਹੋਣਾ ਚਾਹੀਦਾ।
ਓਕੇ ਜੀ
ਮਤਲਬ ਜੇ ਕੋਈ ਚੀਜ਼ ਕੋਈ ਕ੍ਰੀਏਟ ਕਰ ਰਿਹਾ, ਆਪਣੇ ਸਟਾਈਲ ਨਾਲ ਕਰ ਰਿਹਾ ਉਹ, ਤੇ ਉਹ ਉਹਦੇ ਨਾਲ ਤੁਸੀਂ ਦੂਜਾ ਬੰਦਾ ਤੁਹਾਡੇ ਨਾਲ ਕਨੈਕਟ ਹੋ ਰਿਹਾ, ਰੈਜ਼ੋਨੇਟ ਕਰ ਰਿਹਾ ਤੁਹਾਡੇ ਨਾਲ, ਬਸ ਇੱਕ ਸਾਊਂਡ ਹੁੰਦੀ ਆ ਨਾ, ਇੱਕ ਸਾਊਂਡ ਆ।
ਓਕੇ ਹੂੰ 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 ਰਾਈਟ ਰਾਈਟ
ਤਾਂ ਤੁਸੀਂ ਜੇ ਹੁਣ ਜਿੱਦਾਂ ਜੇ ਆਪਾਂ ਦੇਖਿਆ ਜਾਈਏ ਦੇਖਿਆ ਜਾਵੇ ਤਾਂ ਜਿੱਦਾਂ ਆਪਣੇ ਜਿਹੜੇ ਦਾਦੇ ਪੜਦਾਦਿਆਂ ਦਾ ਜਿਹੜਾ ਟਾਈਮ ਸੀਗਾ, ਜਿਹੜੀਆਂ ਚੀਜ਼ਾਂ ਉਹ ਸੁਣਦੇ ਸੀਗੇ ਹਨਾ, ਉਹ ਚੀਜ਼ਾਂ ਜੇ ਆਪਾਂ ਸੁਣੀਏ ਕਈ ਵਾਰੀ ਆਪਾਂ ਕਹਿੰਦੇ ਯਾਰ ਵੀ ਥੋੜਾ ਬੋਰਿੰਗ ਲੱਗਦਾ ਜਾਂ ਉਹ ਫਿਰ ਜਿਹੜੇ ਆਪਣੇ ਜਿੱਦਾਂ ਫਾਦਰ ਦੇ ਟਾਈਮ ਦਾ ਜਿਹੜਾ ਉਹ ਟਾਈਮ ਸੀ, ਉਦੋਂ ਥੋੜਾ ਜਿਹਾ ਹੋਰ ਚੇਂਜ ਹੋ ਗਿਆ ਸਿਸਟਮ, ਹੋਰ ਸਾਊਂਡ ਆ ਗਈ, ਹੁਣ ਹੋਰ ਚੱਲ ਰਹੀ ਆ, ਸਾਡੇ ਤੋਂ ਬਾਅਦ ਹੋਰ ਆ ਜਾਣੀ ਆ ਹਨਾ।
ਹੂੰ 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 ਹੂੰ
ਤਾਂ ਮੈਨੂੰ ਇਹ ਲੱਗਦਾ ਵੀ ਆਰਟ 'ਚ ਕੋਈ ਆਰਟ 'ਚ ਕੋਈ ਉਹ ਨਹੀਂ ਹੋਣਾ ਚਾਹੀਦਾ, ਕੋਈ ਵੀ ਵੀ ਜਿੱਦਾਂ ਵੀ ਕੋਈ ਬੰਦਿਸ਼ ਜਾਂ ਉਹ ਨਹੀਂ ਹੋਣੀ ਚਾਹੀਦੀ ਵੀ ਇਹ ਐਂ ਹੀ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ
ਵੀ ਬਸ ਇੱਕ ਸਾਊਂਡ ਆ ਵੀ ਇਹਦੇ ਨਾਲ ਵੀ ਤੁਹਾਨੂੰ ਆਪਣੀ ਸਾਊਂਡ ਪਤਾ ਹੋਣੀ ਚਾਹੀਦੀ ਹੈ ਵੀ ਲੋਕ ਇਹਦੇ ਨਾਲ ਰੈਜ਼ੋਨੇਟ ਕਰਨਗੇ। ਤਾਂ ਸਾਰੇ ਮੈਨੂੰ ਐਂ ਲੱਗਦਾ ਵੀ ਸਾਰੇ ਵਧੀਆ, ਉਹ ਵੀ ਉਹ ਵੀ ਬਹੁਤ ਵੱਡੀ ਚੀਜ਼ ਆ ਜਿਹੜੀ ਉਹ ਜਿਵੇਂ ਉਹ ਕਰਦੇ ਨੇ ਰੈਪ ਜਿਹੜਾ ਕਰਨਾ, ਉਹ ਵੀ ਉਹਦੇ ਵਿੱਚ ਵੀ ਪ੍ਰੋਪਰ ਇੱਕ ਜਿੱਦਾਂ ਜਿਹੜੀ ਉਹਦੀ ਮੀਟਰ ਹੁੰਦਾ ਨਾ, ਜਿਵੇਂ ਬਹਿਰ ਪੰਜਾਬੀ ਗਾਣਿਆਂ ਦੀ ਬਹਿਰ ਹੋ ਗਈ ਜਾਂ ਮੀਟਰ ਹੁੰਦਾ, ਤਾਂ ਰੈਪ ਦੇ ਵਿੱਚ ਜਿਹੜੇ ਜਿਵੇਂ ਉਹ ਬਾਰਸ ਹੁੰਦੇ ਨੇ, ਮੈਨੂੰ ਐਂ ਲੱਗਦਾ ਹੁੰਦਾ ਕਿ ਕਿਉਂਕਿ ਉਹਦੇ ਵਿੱਚ ਸਪੀਡ 'ਚ ਫਲੋ 'ਚ ਬੋਲਣਾ ਹੁੰਦਾ ਤੇ ਵੀ ਉਹ ਵੀ ਇੰਨੇ ਸ਼ਬਦ ਲੈ ਕੇ ਆਉਣੇ ਤੇ ਉਹਦੇ ਵਿੱਚ ਆਪਣੀ ਗੱਲ ਕਹਿਣੀ, ਤੇ ਉਹ ਵੀ ਮੈਨੂੰ ਆਪਣੇ ਆਪ 'ਚ ਇੱਕ ਬਹੁਤ ਵੱਡੀ ਕਲਾ ਲੱਗਦੀ ਆ।
ਹੂੰ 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 ਹੂੰ
ਤੇ ਮੈਨੂੰ ਤਾਂ ਮਤਲਬ ਮੈਂ ਸਭ ਨੂੰ ਸੁਣਦਾ, ਮੈਂ ਮੈਂ ਨਵੇਂ ਪੁਰਾਣੇ ਸਭ ਸਭ ਮੈਨੂੰ ਜਿੰਨਾ ਐਕਸਪਲੋਰ ਕਰ ਹੁੰਦਾ ਮੈਂ ਟਰਾਈ ਕਰਦਾ।
ਹੂੰ ਹੂੰ ਅੱਛਾ ਅੱਛਾ, ਤੇ ਇਹ ਤੁਹਾਡਾ ਫੁੱਲ ਟਾਈਮ ਪ੍ਰੋਫੈਸ਼ਨ ਹੈ, ਵੈਸੇ ਤੁਸੀਂ ਕੁਝ ਹੋਰ ਵੀ ਕਰਦੇ ਹੋ?
ਨਹੀਂ ਨਹੀਂ ਜੀ, ਮੈਂ ਮੈਂ ਫੁੱਲ ਟਾਈਮ ਇਹੀ ਕਰਦਾ ਜੀ। ਮੈਂ ਮੋਹਾਲੀ ਰਹਿੰਦਾ ਮੈਂ, ਤੇ ਮੈਂ ਅਹ, ਬੰਟੀ ਬੈਂਸ ਬਾਈ ਹੋਰਾਂ ਨਾਲ ਮੈਂ ਸਾਈਨਡ ਆ, ਮੈਂ ਉਹਨਾਂ ਨਾਲ ਕੰਮ ਕਰਦਾ ਉਹਨਾਂ ਦੀ ਕੰਪਨੀ ਦੇ ਵਿੱਚ, ਬੰਟੀ ਬੈਂਸ ਪ੍ਰੋਡਕਸ਼ਨਸ, ਤੇ ਬ੍ਰਾਂਡ ਵੀ ਮਿਊਜ਼ਿਕ ਲੇਬਲ ਦਾ ਨਾਮ ਹੈ ਜੀ ਉਹਨਾਂ ਦਾ।
ਓਕੇ
ਤੇ ਮੈਂ ਲਿਖਦਾ ਵੀ ਹਾਂ ਤੇ ਮੈਂ ਥੋੜਾ ਬਹੁਤਾ ਗਾ ਵੀ ਲੈਂਦਾ, ਤੇ ਮੈਂ ਐਜ਼ ਐਨ ਐਕਟਰ ਇੱਕ ਮੂਵੀ ਵੀ ਕੀਤੀ ਹੋਈ ਹੈ।
ਅੱਛਾ ਅੱਛਾ, ਕੀ ਮੂਵੀ ਦਾ ਨਾਮ ਕੀ ਹੈ ਸਰ?
ਮੂਵੀ ਦਾ ਨਾਮ ਸੀਗਾ ਜੀ ਮੋਹ, ਪੰਜਾਬੀ ਫਿਲਮ ਮੋਹ ਦੋ ਹਜ਼ਾਰ ਬਾਈ ਚ ਆਈ ਸੀਗੀ। ਉਹਦੇ ਵਿੱਚ ਸੁਰਜੀਤ ਬਿੰਦਰਖੀਆ ਸਾਹਿਬ ਦੇ ਸੁਪੁੱਤਰ ਗੀਤਾਜ ਬਿੰਦਰਖੀਆ ਤੇ ਸਰਗੁਣ ਮਹਿਤਾ ਜੀ ਸੀਗੇ।
ਹਾਂਜੀ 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 ਹਾਂਜੀ।
ਜਗ- ਜਗਦੀਪ ਸਿੱਧੂ ਬਾਈ ਜੀ ਨੇ ਉਹ ਡਾਇਰੈਕਟ ਕੀਤੀ ਸੀ ਤੇ ਉਹਦੇ ਵਿੱਚ ਮੈਂ ਵਿਲਨ ਸੀਗਾ।
ਅੱਛਾ, ਤੁਸੀਂ ਵਿਲਨ ਦਾ ਰੋਲ ਕੀਤਾ ਹੋਇਆ, ਤੇ ਇਹ ਦਸਤਾਰ ਸਜਾ ਕੇ ਵਿਲਨ ਸੀਗਾ,
ਹਾਂਜੀ ਹਾਂਜੀ ਹਾਂਜੀ, ਉਹ ਥੋੜਾ ਜਿਹਾ ਸਾਇਲੈਂਟ, ਹਾਂਜੀ ਹਾਂਜੀ, ਸਾਇਲੈਂਟ ਕਰੈਕਟਰ ਸੀਗਾ ਜੀ ਉਹ।
ਪੱਗ ਦੇ ਨਾਲ ਸੀ ਵਿਲਨ?
ਤੇ ਹਾਂਜੀ, ਤੇ ਉਹ ਜਿਨ੍ਹਾਂ ਨੇ ਫਿਲਮ ਦੇਖੀ ਆ ਉਹਨਾਂ ਨੂੰ ਪਤਾ ਹੋਊਗਾ।
ਓਕੇ।
ਤੇ ਉਹ ਫਿਲਮ ਨੂੰ ਜਦੋਂ ਕ੍ਰਿਟਿਕ ਰਿਵਿਊ ਉਹਦਾ ਬਹੁਤ ਵਧੀਆ ਸੀਗਾ ਉਹਦਾ, ਚਲੋ ਕੁਝ ਕਾਰਨਾਂ ਕਰਕੇ ਉਹ ਓਨੇ ਲੋਕਾਂ ਤੱਕ ਨਹੀਂ ਪਹੁੰਚੀ ਜਾਂ ਬਾਕਸ ਆਫਿਸ ਉਹਨਾਂ ਨਹੀਂ ਵਧੀਆ ਸੀਗਾ, ਪਰ ਜਿਹਨੇ ਵੀ ਦੇਖੀ ਆ ਤੇ ਉਹਨਾਂ ਨੇ ਬਹੁਤ ਸਰਾਹਿਆ ਜੀ।
ਹੂੰ ਹੂੰ ਹੂੰ
ਹੁਣ ਅਗਲੀ ਫਿਲਮ ਵੀ ਮੇਰੀ ਅਹ, ਮਈ ਦੇ ਵਿੱਚ ਆ ਰਹੀ ਹੈ ਜੀ।
ਅੱਛਾ, ਉਹ ਉਹਦਾ ਕੀ ਸਬਜੈਕਟ ਹੈ?
ਉਹ ਉਹਦਾ ਫਿਲਮ ਦਾ, ਹਾਂਜੀ,
ਉਹ ਕਿਸ ਬਾਰੇ ਹੈ ਫਿਲਮ?
ਉਹ ਸਸਪੈਂਸ ਥ੍ਰਿਲਰ ਹੈ ਜੀ। ਉਹ ਫਿਲਮ ਦਾ ਨਾਮ ਆ ਫੱਫੇ ਕੁੱਟਣੀਆਂ, ਉਹਦੇ ਵਿੱਚ ਲੀਡ ਤੇ ਨੀਰੂ ਬਾਜਵਾ ਮੈਮ ਤੇ ਤਾਨੀਆ ਜੀ।
ਅੱਛਾ ਅੱਛਾ, ਤੇ ਮੇਲ ਮੇਲ ਲੀਡ?
ਹਾਂਜੀ ਹਾਂਜੀ। ਉਹਦੇ ਵਿੱਚ ਮੇਲ ਲੀਡ ਉਹ ਵੀ ਲੁਧਿਆਣੇ ਦੇ ਨੇ ਜੀ। ਜਿਹੜੇ ਮੇਲ ਲੀਡ ਨੇ ਉਹ ਹੈਗੇ ਨੇ ਬਾਈ ਅਹ, ਅਹ, ਦੋ ਦੋ ਬ੍ਰਦਰ ਨੇ ਬਾਈ ਹਰਸਿਮਰਨ ਤੇ ਗੁਰਬਾਜ਼। ਤੇ ਹਾਂਜੀ ਹਾਂਜੀ ਹਾਂਜੀ, ਤੇ ਉਹ ਪ੍ਰੋਡਿਊਸ ਵੀ ਉਹਨਾਂ ਨੇ ਕੀਤੀ ਆ ਤੇ ਉਹ ਮੇਨ ਲੀਡ ਤੇ ਬਾਈ ਗੁਰਬਾਜ਼ ਹੋਰੀ ਨੇ।
ਅੱਛਾ, ਓਕੇ। ਅੱਛਾ, ਤੁਸੀਂ ਰਾਈਟ ਰਾਈਟ ਤੁਸੀਂ ਕਿਸੇ ਨੂੰ ਫੋਲੋ ਕੀਤਾ ਹੈ, ਕਿਸੇ ਨੂੰ ਤੁਸੀਂ ਆਈਡਲ ਮੰਨਿਆ ਹੋਵੇ?
ਤੇ ਉਹ ਮਈ ਦੇ ਵਿੱਚ। ਹਾਂਜੀ। ਮੈਂ ਮਤਲਬ ਇਦਾਂ ਕੋਈ ਜਿੱਦਾਂ ਪਾਰਟਿਕੂਲਰ ਕੋਈ ਇੱਕ ਬੰਦੇ ਨੂੰ ਕਦੇ ਐ ਫੋਲੋ ਨਹੀਂ ਕੀਤਾ। ਮੈਂ ਮਤਲਬ ਮੈਨੂੰ ਐ ਹੁੰਦਾ ਵੀ ਜਿਹਦੇ ਤੋਂ ਜਿਹੜੀ ਚੀਜ਼ ਚੰਗੀ ਗ੍ਰੈਬ ਕਰ ਸਕਦਾ ਮੈਂ ਉਹ ਤੇ ਜ਼ਿਆਦਾ ਫੋਕਸ ਕਰਦਾ ਵੀ ਜੇ ਇਹਦੇ ਵਿੱਚ ਇਹ ਕੁਆਲਿਟੀ ਆਹ ਬੰਦੇ ਦੀ ਵਧੀਆ, ਇੱਕ ਇਹਦੀ ਵਧੀਆ, ਤੇ ਉਹ 'ਚ ਜਿਹੜੀ ਪੋਜ਼ਿਟਿਵ ਪੋਜ਼ਿਟਿਵ ਚੀਜ਼ਾਂ ਮੈਂ ਸਿੱਖਣ ਦੀ ਕੋਸ਼ਿਸ਼ ਕਰਦਾ ਹੁੰਦਾ। ਕਦੇ ਉੱਦਾਂ ਜਿੱਦਾਂ ਪਰਸਨਲੀ ਐ ਕੋਈ ਇੱਕ ਅੱਧਾ ਨਹੀਂ ਉਹ ਨਹੀਂ ਰੱਖਿਆ ਕਿ ਹਾਂ ਵੀ ਇਹਦੇ ਵਰਗਾ ਬਣਨਾ, ਕੋਈ ਉਹ ਨਹੀਂ।
ਅੱਛਾ, ਤੁਸੀਂ ਉੱਦਾਂ ਕਿਸੇ ਨੂੰ ਫੋਲੋ ਨਹੀਂ ਕੀਤਾ, ਪਰ ਇਹ ਹੈ ਕਿ ਤੁਸੀਂ ਆਪ ਦਾ ਹੀ ਆਪਣਾ ਇਨਸਪਾਇਰਡ ਜ਼ਰੂਰ ਹੋਏ ਹੋ, ਪਰ you not followed anyone.
ਨਹੀਂ। ਹਾਂਜੀ ਹਾਂਜੀ ਹਾਂਜੀ।
ਰਾਈਟ. ਤੇ ਹੁਣ ਮੈਂ ਕਹਿੰਦਾ ਕਿ ਤੁਸੀਂ ਜਿਹੜਾ ਤੁਹਾਡਾ ਲੁਧਿਆਣੇ ਵਾਲਾ ਗੀਤ ਹੈ ਨਾ, ਆ ਕਿ ਤੁਸੀਂ ਇਹ ਵੀ ਸੁਣਾਓ, ਕਿਉਂਕਿ ਇਹਦੇ ਲਈ ਜਿਹੜਾ ਪੂਰਾ ਲੁਧਿਆਣਾ ਵੇਟ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ, ਨਹੀਂ ਮੈਂ ਸੁਣਾ ਦਿੰਦਾ ਜੀ, ਮੈਂ ਸੁਣਾ ਦਿੰਦਾ। ਹੂੰ। ਹੋ ਬੋਲ ਬਾਣੀ ਦੇਖ ਕੇ ਨਾ ਸਮਝੀ ਦਿਹਾਤੀ, ਨੀ ਜੈਂਜ਼ੀ ਸਲੈਂਗ ਤੇਰੀ ਹਮਕੋ ਨੀ ਆਤੀ। ਬੋਲ ਬਾਣੀ ਦੇਖ ਕੇ ਨਾ ਸਮਝੀ ਦਿਹਾਤੀ, ਨੀ ਜੈਂਜ਼ੀ ਸਲੈਂਗ ਤੇਰੀ ਹਮਕੋ ਨੀ ਆਤੀ। ਸਾਰੇ ਬੜੇ ਜ਼ਹਿਰੀ ਬਿੱਲੋ ਪੇਂਡੂ ਕੀ ਤੇ ਸ਼ਹਿਰੀ, ਚੜ੍ਹਦੇ ਤੋਂ ਚੜ੍ਹਦੇ ਆ ਮਿੱਤਰਾਂ ਦੇ ਸਾਥੀ। ਕੱਢਦੇ ਆ ਕਾਲਜਾ ਨੀ ਵੱਜਦਾ ਹੈ ਮਾਲਵਾ ਨੀ, ਜਿੱਥੇ ਮਿੱਤਰਾਂ ਦਾ ਪੱਕਾ ਏ ਟਿਕਾਣਾ ਨੀ। ਗੱਲ ਮਾਣ ਦੀ ਰਕਾਨੇ ਤੂੰ ਨੀ ਜਾਣਦੀ ਰਕਾਨੇ, ਸਾਡਾ ਬੱਲੀਏ ਸ਼ਹਿਰ ਲੁਧਿਆਣਾ ਨੀ। ਨੀ ਪਲੇਟ ਪੀਬੀ ਦਸ ਦੇਖ ਦੇਖ ਕੇ ਨਾ ਹੱਸ, ਤੇਰਾ ਰਹਿਣਾ ਨੀ ਤੇ ਮੇਰਾ ਕੱਖ ਜਾਣਾ ਨੀ। ਗੱਲ ਮਾਣ ਦੀ ਰਕਾਨੇ ਤੂੰ ਨੀ ਜਾਣਦੀ ਰਕਾਨੇ। Thank you ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਤਾਲੀਆਂ ਜੀ ਮੇਰੇ ਵੱਲੋਂ, ਬਾਕੀ ਲੋਕੀ ਵੀ ਤਾਲੀਆਂ ਜ਼ਰੂਰ ਮਾਰ ਰਹੇ ਹੋਣਗੇ। ਤਾਂ ਤੁਸੀਂ ਜਿਹੜਾ ਸ਼ੂਟ ਹੈ ਉਹ ਕਿੱਥੇ ਕਿੱਥੇ ਕੀਤਾ ਹੈ ਲੁਧਿਆਣੇ ਦੇ ਵਿੱਚ?
ਉਹ ਲੁਧਿਆਣੇ ਕੀਤਾ ਜੀ। ਉਹ ਅਸੀਂ ਜਿਹੜਾ ਉਹਦੇ ਵਿੱਚ ਜਿਹੜਾ ਜਿਹੜਾ ਸਿੰਕ ਪਾਰਟ ਆ ਜਿਹੜਾ, ਤੇ ਐਕਚੁਅਲੀ ਅਸੀਂ ਅਸੀਂ ਪਿੰਡ ਹੀ ਗਏ ਸੀਗੇ ਤੇ ਮਤਲਬ ਅਸੀਂ ਪਹਿਲਾਂ ਵੈਦਰ ਫੋਰਕਾਸਟ ਚੈੱਕ ਕਰਕੇ ਗਏ ਸੀਗੇ ਕਿ ਹਾਂ ਵੀ ਇੱਦਾਂ ਧੁੰਦ ਨਾ ਹੋਵੇ, ਉਹ ਤੇ ਦਿਖਾ ਰਿਹਾ ਸੀ ਕਿ ਨਹੀਂ ਹੈਗੀ, ਅਸੀਂ ਚਲੇ ਗਏ ਤੇ ਪਰ ਉਦਣ ਹੀ ਸਭ ਤੋਂ ਜ਼ਿਆਦਾ ਧੁੰਦ ਪੈ ਗਈ।
ਸਾਰਾ ਲੁਧਿਆਣੇ? ਹੂੰ ਅੱਛਾ, ਓਕੇ, ਅੱਛਾ
ਤੇ ਅਸੀਂ ਫਿਰ ਜਿਹੜਾ ਉਹ ਜਿਹੜਾ ਸਿੰਕ ਵਾਲਾ ਪਾਰਟ ਆ, ਜਿਹੜੀ ਉਹ ਗੱਡੀ ਖੜਾਈ ਹੋਈ ਆ, ਉਹ ਗਰਾਊਂਡ ਆ, ਉਹ ਸਾਡੇ ਪਿੰਡ ਦਾ ਹੀ ਗਰਾਊਂਡ ਆ, ਤੇ ਉਹ ਅਸੀਂ ਪਿੰਡ ਹੀ ਕੀਤਾ।
ਅੱਛਾ ਅੱਛਾ। ਕਈ ਵਾਰ ਹੁੰਦਾ ਨਾ ਜਿਵੇਂ ਗ੍ਰੀਨ ਸਕਰੀਨ ਦੇ ਅੱਗੇ ਸ਼ੂਟ ਕਰ ਲੈਂਦੇ ਆ, ਪਿੱਛੇ ਬੈਕਡ੍ਰੌਪ ਦਿਖਾ ਦਿੰਦੇ ਆ।
ਤੇ ਬਾਕੀ ਨਹੀਂ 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 ਕੀਤਾ ਜੀ।
ਅੱਛਾ, ਇਹ ਸਾਰਾ ਓਰੀਜਨਲ ਹੈ। ਅੱਛਾ,
ਤੇ ਬਾਕੀ ਅਸੀਂ ਜਿਹੜਾ ਸਾਊਥ ਸਿਟੀ ਅਸੀਂ ਪ੍ਰੋਪਰ ਸਾਊਥ ਸਿਟੀ ਕਰਨਾ ਸੀਗਾ, ਤੇ ਉੱਥੇ ਅਸੀਂ ਗਏ ਜਦੋਂ ਅਸੀਂ ਜਦੋਂ ਕੈਮਰਾ ਕੱਢਿਆ ਤਾਂ ਉਹਨਾਂ ਨੇ ਸਾਨੂੰ ਰੋਕਤਾ, ਉਹ ਕਹਿੰਦੇ ਵੀ ਨਹੀਂ ਇੱਥੇ ਅਲਾਉਡ ਨਹੀਂ।
ਹਾਂਜੀ, ਹਾਂ, ਪਰਮਿਸ਼ਨ ਨਹੀਂ ਦਿੰਦੇ ਸਨਵਿਊ ਦੇ ਵਿੱਚ।
ਸਾਨੂੰ ਪਤਾ ਨਹੀਂ ਸੀ, ਸਾਨੂੰ ਪਤਾ ਨਹੀਂ ਸੀਗਾ ਕਿ ਇੱਥੇ ਅਲਾਉਡ ਨਹੀਂ ਹੈਗਾ ਨਾ।
ਹਾਂ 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 ਨਹੀਂ ਨਹੀਂ, ਪਰ I think that should change because that's a public place, so you I think ਇਦਾਂ ਹੋਣਾ ਨਹੀਂ ਚਾਹੀਦਾ।
ਤੇ ਤੇ ਹਾਂ, ਫਿਰ ਅਸੀਂ ਉਹ ਥੋੜਾ ਜਿਹਾ ਉੱਥੇ ਚੀਟ ਕੀਤਾ ਸੀ, ਫਿਰ ਫੋਨ ਨਾਲ ਕੀਤਾ ਉਹਨਾਂ ਕੁ ਪਾਰਟ ਉਹ।
ਨਹੀਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਹਾਂਜੀ, ਤੇ ਉਹ ਅਸੀਂ ਫੋਨ ਨਾਲ ਕੀਤਾ, ਚਲੋ ਜਿੰਨਾ ਕੁ ਸਾਨੂੰ ਰਿਕੁਆਇਰਡ ਸੀਗਾ। ਤੇ ਬਾਕੀ ਅਸੀਂ ਜਿੰਨਾ ਕੁ ਜਿਵੇਂ ਉਹ ਬੱਸ ਬੱਸ ਅੱਡੇ ਦਾ ਹੋ ਗਿਆ, ਜਾਂ ਕਿਹੜਾ ਜਿਹੜਾ ਬਾਸਕਟਬਾਲ ਕੋਰਟ ਹੈ ਜਿਹੜਾ ਉਹ ਹੈਗਾ ਇੱਧਰ ਜਿਹੜਾ ਪਵੇਲੀਅਨ ਦੇ ਕੋਲ ਉੱਥੇ ਜਾ ਕੇ ਲੱਕੜ ਪੁਲ ਆ ਨਾ ਉਹਦੇ, ਉਹ ਮੈਨੂੰ ਬਹੁਤ ਬੈਸਟ ਲੱਗੀ, ਉਹ ਪੁਲਾਂ ਦੇ ਥੱਲੇ ਜਿਹੜੇ ਬਣਾਏ ਹੋਏ ਨੇ, ਉਹ ਫਲਾਈਓਵਰ ਦੇ ਥੱਲੇ ਬਣਾਏ।
ਹਾਂ ਹਾਂ ਹੂੰ ਹੂੰ ਜੀ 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 ਹਾਂਜੀ ਹਾਂਜੀ, ਉਹ ਬੀਆਰਐਸ ਨਗਰ ਦੇ ਕੋਲ ਵੀ ਹੈਗਾ। ਜੀ ਜੀ ਰਾਈਟ।
ਹਾਂਜੀ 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 ਪਹਿਲਾਂ ਅਸੀਂ ਬੀਆਰਐਸ ਨਗਰ ਕਰਨਾ ਸੀ, ਪਰ ਉਹ ਥੋੜਾ ਜਿਹਾ ਕਲਰਫੁਲ ਜ਼ਿਆਦਾ ਸੀ ਇੱਧਰ, ਤੇ ਅਸੀਂ ਫਿਰ ਉਹ ਕੀਤਾ। ਤੇ ਬਾਕੀ ਇੱਕ ਸਾਡਾ ਇੱਕ
ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਸਾਡਾ ਮੈਂ ਤੁਹਾਡਾ ਸਾਰਾ ਵੀਡੀਓ ਦੇਖਿਆ, ਤੁਹਾਡਾ ਵੀਡੀਓ ਦੇਖਿਆ ਸਾਰਾ, ਤੁਹਾਡਾ ਗਾਣਾ ਸੁਣਿਆ, ਤੇ ਤੁਹਾਨੂੰ ਦੱਸਾਂ ਵੀ ਤੁਹਾਡਾ ਸਿੱਖੀ ਸਰੂਪ ਹੈ ਨਾ ਜਿਹੜਾ ਤੁਹਾਡੀ ਪੱਗ ਹੈ, ਉਹ ਬਹੁਤ ਸੋਹਣੀ ਹੈ, ਤੁਸੀਂ ਬੰਨ੍ਹਦੇ ਹੋ ਤੇ ਇੱਕ ਨਵਾਂ ਵੱਖਰਾ ਸਟਾਈਲ ਦੀ ਤੁਸੀਂ ਇਹਨੂੰ ਜ਼ਰੂਰ ਕਾਇਮ ਰੱਖਿਓ ਤੇ ਲੋਕੀ ਤੁਹਾਨੂੰ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਪਿਆਰ ਕਰਨਗੇ। ਕਿਆ ਲੁਧਿਆਣੇ ਦੇ ਲਈ ਤੁਸੀਂ ਕੋਈ ਹੋਰ ਗੀਤ ਵੀ ਸੋਚ ਰਹੇ ਹੋ ਅੱਗੇ?
ਸੌਰੀ, ਨੈਟਵਰਕ ਕੱਟ ਚਲਿਆ ਗਿਆ ਸੀ, ਦੱਸਿਓ ਦੁਬਾਰਾ ਕੀ ਕਿਹਾ?
ਮੈਂ ਮੈਂ ਪੁੱਛ ਰਿਹਾ ਕਿ ਲੁਧਿਆਣੇ ਦੇ ਲਈ ਤੁਸੀਂ ਕੋਈ ਹੋਰ ਅੱਗੇ ਕੋਈ ਹੋਰ ਗੀਤ ਵੀ ਲੈ ਕੇ ਆਵੋਗੇ?
ਲੁਧਿਆਣਾ ਤੇ ਲੁਧਿਆਣੇ ਤੇ
ਜੀ ਜੀ ਜੀ
ਨਹੀਂ, ਜ਼ਰੂਰ ਮੈਂ ਮਤਲਬ ਮੈਂ ਟਰਾਈ ਕਰਦਾ ਹੁੰਨਾ ਕਿ ਤਕਰੀਬਨ ਹਰ ਗਾਣੇ 'ਚ ਮਤਲਬ ਜੇ ਮੈਂ ਜਦੋਂ ਮੈਂ ਨਾਮ ਪਾਉਣਾ ਤਾਂ ਮਤਲਬ ਮੈਂ ਜ਼ਰੂਰ ਮੈਂ ਵੀ ਜਿੱਥੇ ਹੋ ਸਕੇ ਵੀ ਹਾਂ ਵੀ ਪਤਾ ਲੱਗੇ ਬੰਦਾ ਕਿੱਥੋਂ ਦਾ, ਤਾਂ ਮੈਂ ਟਰਾਈ ਕਰਦਾ ਹੁੰਨਾ ਵੀ ਕਿਤੇ ਵੀ ਕਿਤੇ।
ਹਮ, ਅੱਛਾ।
ਮੈਂ ਹਾਂ ਮੈਂ ਇੱਕ ਮੈਂ ਤੁਹਾਨੂੰ ਦੱਸਦਾ ਇੱਕ ਬਹੁਤ ਇੱਕ ਹਾਂ ਇੱਕ ਨਾ ਜਿਹੜੇ ਆਪਣੇ ਲੁਧਿਆਣਾ ਦੇ ਡੀਸੀ ਨੇ ਜਤਿੰਦਰ ਜੋਰਵਾਲ ਸਰ ਹਨਾ, ਤੇ ਤੇ ਅਸੀਂ ਮਤਲਬ ਕਾਫੀ ਪਹਿਲਾਂ ਤੋਂ ਜਾਣਦੇ ਹਾਂ ਉਹਨਾਂ ਨੂੰ, ਪਹਿਲਾਂ ਉਹ ਸੰਗਰੂਰ ਸੀਗੇ ਤੇ ਉਹਨਾਂ ਦੀ ਹੁਣ ਇੱਥੇ ਬਦਲੀ ਹੋਈ ਸੀ ਨਾ।
ਜੀ ਜੀ ਜੀ
ਤੇ ਤੇ ਉਹਨਾਂ ਨੇ ਨਾ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਵਾ ਉਹਨਾਂ ਨੇ, ਇੱਕ ਆਪਣੇ ਜਮਾਲਪੁਰ ਇੱਕ ਸਕੂਲ ਹੈ ਉਹ ਬਲਾਈਂਡ ਤੇ ਉਹਨਾਂ ਵਾਸਤੇ, ਬ੍ਰੇਲ ਭਵਨ ਉਹਦਾ ਨਾਮ ਹੈ।
ਰਾਈਟ। ਹਾਂਜੀ ਜੀ ਜੀ
ਉੱਥੇ ਦੋ ਉੱਥੇ ਦੋ ਮਤਲਬ ਛੋਟੀਆਂ ਛੋਟੀਆਂ ਮਤਲਬ ਅੱਠ ਸਾਲ ਤੇ ਦਸ ਸਾਲ ਉਮਰ ਹੋਣੀ, ਉਹ ਸਿਸਟਰਸ ਨੇ ਦੋਨੋਂ ਕੁੜੀਆਂ ਛੋਟੀਆਂ ਛੋਟੀਆਂ, ਤੇ ਉਹ ਪੜ੍ਹਦੀਆਂ ਸੀ।
ਓਕੇ ਓਕੇ
ਤੇ ਉੱਥੇ ਉਹਨਾਂ ਨੇ ਵਿਜ਼ਿਟ ਕੀਤਾ ਸੀ ਤੇ ਉਹਨਾਂ ਨੇ ਉਹਨਾਂ ਨੂੰ ਗਾਣਾ ਸੁਣਾਇਆ ਤੇ ਉਹ ਬਹੁਤ ਸੋਹਣੀ ਆਵਾਜ਼ ਸੀ ਉਹਨਾਂ ਦੀ। ਤੇ ਉਹਨਾਂ ਦੀ ਉਹਨਾਂ ਦੇ ਕੋਈ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਦੀ ਮਦਰ ਐਕਸਪਾਇਰ ਹੋ ਗਈ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਵੀ ਉਹਨਾਂ ਦੀ ਕੇਅਰ ਕਰਦੇ ਆ ਹਨਾ, ਤੇ ਉਹਨਾਂ ਦੋਨਾਂ ਨੂੰ ਦਿਖਦਾ ਨਹੀਂ ਬੱਚਿਆਂ ਨੂੰ, ਤੇ ਪਰ ਉਹ ਗਾਉਂਦੀਆਂ ਬਹੁਤ ਸੋਹਣਾ ਸੀ।
ਅੱਛਾ। ਓਕੇ
ਤਾਂ ਉਹਨਾਂ ਨੇ ਡੀਸੀ ਸਾਹਿਬ ਨੇ ਇਨੀਸ਼ੀਏਟਿਵ ਲਿਆ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਇਹਨਾਂ ਦਾ ਗਾਣਾ ਬਣਾਉਣਾ, ਤਾਂ ਅਸੀਂ ਥੋੜੇ ਫਿਰ ਉਹਨਾਂ ਨੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬਣਾਓ ਗਾਣਾ।
ਓਕੇ
ਫਿਰ ਅਸੀਂ ਪਿਛਲੇ ਮਹੀਨੇ ਹੀ ਅਸੀਂ ਲੁਧਿਆਣੇ ਗਏ ਸੀਗੇ, ਤਾਂ ਉੱਥੇ ਅਸੀਂ ਇਸ਼ਮੀਤ ਇਸ਼ਮੀਤ ਅਕੈਡਮੀ ਦੇ ਵਿੱਚ ਉਹਨਾਂ ਦਾ ਗਾਣਾ ਬਣਾਇਆ ਤੇ ਉਹ ਮੈਂ ਲਿਖਿਆ ਗਾਣਾ ਉਹ ਵੀ, ਤੇ ਤੇ ਉਹਦੇ ਵਿੱਚ ਵੀ ਉਹ ਗਾਣੇ ਦੀ ਜਿਹੜੀ ਪਹਿਲੀ ਲਾਈਨ ਹੀ ਆ ਜਿਹੜੀ, ਉਹਦੇ ਵਿੱਚ ਵੀ ਮੈਂ ਲੁਧਿਆਣੇ ਦਾ ਜ਼ਿਕਰ ਕੀਤਾ।
ਅੱਛਾ। ਓਕੇ ਅੱਛਾ। ਹਾਂ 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 ਹਾਂ।
ਤੇ ਉਹਦੇ ਵਿੱਚ ਤੇ ਉਹ ਵੀ ਤੁਹਾਨੂੰ ਬਹੁਤ ਜਲਦੀ ਦੇਖਣ ਨੂੰ ਮਿਲੂਗਾ ਗਾਣਾ।
Okay, right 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 right.
ਹਾਂਜੀ ਹਾਂਜੀ
ਚਲੋ, ਇਹ ਤਾਂ ਬਹੁਤ ਅੱਛੀ ਗੱਲ ਹੈ ਤੇ I think ਮੈਂ ਇਹ ਗਾਣਾ ਜਿਹੜਾ ਦੇਖ ਲਿਆ ਤਾਂ ਹੁਣ ਮੈਂ ਤੁਹਾਨੂੰ ਫੋਲੋ ਕਰੂੰਗਾ।
ਹਾਂ,
ਹੋਰ ਵੀ ਤੁਹਾਡੇ ਕਾਫੀ ਸਾਰੇ ਗਾਣੇ ਜਿਹੜੇ ਆ ਸੁਣਨ ਦੀ ਉਮੀਦ ਹੈ ਕਿ ਸਾਰੇ ਸੁਣਾਂਗੇ। ਤੇ ਜੇ ਮੌਕਾ ਮਿਲਿਆ ਕਦੀ ਤੁਸੀਂ ਲੁਧਿਆਣੇ ਆਓ ਤਾਂ ਤੁਹਾਨੂੰ ਫੇਸ ਟੂ ਫੇਸ ਵੀ ਮਿਲ ਕੇ ਤੁਹਾਡਾ ਕੋਈ ਇੰਟਰਵਿਊ ਛੋਟਾ ਜਿਹਾ ਅਗਰ ਪਲਾਨ ਕਰਾਂਗੇ, if you are in the town.
ਜ਼ਰੂਰ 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 ਜ਼ਰੂਰ।
ਬਾਕੀ ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ, ਐਨੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਨਹੀਂ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਤੁਸੀਂ ਇੰਨੇ ਮਾਣ ਬਖਸ਼ਿਆ, ਤੁਸੀਂ ਸਮਝਿਆ ਕਿ ਅਸੀਂ ਇੰਟਰਵਿਊ ਦੇ ਲਾਇਕ ਹੋਏ।
ਹੈਲੋ, ਹੈਲੋ, ਮੈਨੂੰ ਲੱਗਦਾ there is some problem in the connection.
ਪਰ ਮੈਨੂੰ ਐਂ ਲੱਗਦਾ ਹੁੰਦਾ ਮੈਂ ਥੋੜਾ ਜਿਹਾ ਜੱਕਦਾ ਹੁੰਦਾ। hello, ਆਉਂਦੀ ਆਵਾਜ਼?
So that was uh, Prabh Bains, ladies and gentlemen. Ludhiana ਦੇ ਉੱਪਰ ਜਿੱਦਾਂ ਨੇ ਲੇਟੈਸਟ ਜਿਹੜਾ ਗਾਣਾ ਚੱਲ ਰਿਹਾ ਉਹ ਇਹਨਾਂ ਨੇ ਗਾਇਆ ਤੇ ਕਾਫੀ ਜ਼ਿਆਦਾ ਹਿੱਟ ਇਹ Song ਹੈ, ਬੱਲੀਏ ਸਾਡਾ ਸ਼ਹਿਰ ਲੁਧਿਆਣਾ ਨੀ। ਤੇ ਉਹਦੇ ਚ ਤੁਸੀਂ ਦੇਖਿਆ ਕਾਫੀ ਸਾਰੇ ਲੈਂਡਮਾਰਕ ਲੁਧਿਆਣਾ ਦੇ ਇਹਦੇ ਵਿੱਚ ਦਿਖਾਏ ਗਏ ਨੇ, ਕਾਫੀ ਜ਼ਿਆਦਾ ਹਿੱਟ ਚੱਲ ਰਿਹਾ ਦਿਸ Song। ਸੋ ਹੋਪਫੁਲੀ ਤੁਹਾਨੂੰ ਇਹ ਜਿਹੜੀ ਗੱਲਬਾਤ ਹੈ ਪਸੰਦ ਆਈ ਹੋਵੇਗੀ। I think there was some connection issue, ਤਾਂ ਕਰਕੇ I think we have lost it, we have lost the connection. And ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਹੋਰ ਤੁਹਾਡੇ ਸਵਾਲ ਨੇ ਉਹ ਵੀ ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਤੇ ਇਦਾਂ ਦੇ ਜਿਹੜੇ ਇੰਸਟਾ ਲਾਈਵ ਨੇ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਹੋਰ ਲਿਆਉਂਦੇ ਰਹੀਏ, ਕਿਉਂਕਿ ਇਹ ਅੱਜ ਕੱਲ੍ਹ ਲੇਟੈਸਟ ਹੋ ਗਿਆ। ਮੈਨੂੰ ਇੰਸਟਾ ਇੰਨਾ ਚਲਾਉਣਾ ਨਹੀਂ ਆਉਂਦਾ, ਹੌਲੀ ਹੌਲੀ ਜਿਹੜਾ ਹੈ just trying to get used to it, ਕਿਉਂਕਿ ਫੇਸਬੁੱਕ ਤੇ ਤਾਂ ਅਸੀਂ ਬਹੁਤ ਉਹ ਸੀਗੇ ਐਕਟਿਵ, ਬਟ ਹੁਣ ਪਿਛਲੇ ਸਾਲ ਦੋ ਸਾਲ ਤੋਂ ਹੀ ਇੰਸਟਾ ਤੇ ਜ਼ਿਆਦਾ ਐਕਟਿਵ ਹੋਏ ਆ। ਇਸੇ ਕਰਕੇ ਹੋਰ ਵੀ ਇਦਾਂ ਦੇ ਜਿਹੜੇ ਸ਼ਖਸ ਨੇ ਜੋ ਲੁਧਿਆਣੇ ਨੂੰ ਪ੍ਰਾਊਡ ਫੀਲ ਕਰਾ ਰਹੇ ਨੇ, ਲੁਧਿਆਣੇ ਦੇ ਵਿੱਚ ਲੁਧਿਆਣੇ ਦਾ ਨਾਮ ਰੌਸ਼ਨ ਜਿਹੜੇ ਕਰ ਰਹੇ ਨੇ, ਉਹਨਾਂ ਦੇ ਨਾਲ ਅਸੀਂ ਇੰਸਟਾ ਲਾਈਵ ਜਾਂ ਹੋਰ ਵੀ ਇੰਟਰਵਿਊਜ਼ ਕਰਨ ਦੀ ਕੋਸ਼ਿਸ਼ ਕਰਾਂਗੇ।